The Gyan TV channel ਦੇ ਵਿੱਚ ਸੰਗਤ ਜੀ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਬਾਬਾ ਕੁਲਵੰਤ ਸਿੰਘ ਜੀ ਨੇ ਦੱਸਿਆ ਹੈ ਕਿ ਹਜੂਰ ਸਾਹਿਬ ਆਉਣ ਵਾਲੀ ਸੰਗਤ ਇਹ ਇੱਕ ਚੀਜ਼ ਜ਼ਰੂਰ ਦਾਨ ਕਰਕੇ ਦੇਖੇ, ਫਿਰ ਦੇਖਿਆ ਜੇ ਚਮਤਕਾਰ, ਦਿਨ ਬਦਲਦੇ। ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਹਜੂਰ ਸਾਹਿਬ ਵਾਲੇ ਜਿਹੜੇ ਮਹਾਂਪੁਰਸ਼ ਨੇ ਬਾਬਾ ਕੁਲਵੰਤ ਸਿੰਘ ਜੀ, ਪਿਆਰਿਓ, ਉਹਨਾਂ ਦੀਆਂ ਕਈ ਸਪੀਚਾਂ, ਕਈ ਵੀਡੀਓ ਜਿਹੜੀਆਂ ਨੇ ਉਹ ਆਪਾਂ ਸੁਣੀਆਂ ਹੋਣਗੀਆਂ। ਤੇ ਸਾਧ ਸੰਗਤ, ਤੇ ਜਦੋਂ ਵੀ ਆਪਾਂ ਕਿਸੇ ਪੂਰਨ ਇਨਸਾਨ ਦੇ, ਪੂਰਨ ਬੰਦਿਆਂ ਦੇ ਆਪਾਂ ਬਚਨ ਸੁਣਦੇ ਆ ਤੇ ਉਦੋਂ ਮਨ ਨੂੰ ਬਹੁਤ ਧਰਵਾਸ ਮਿਲਦਾ ਹੈ ਤੇ ਬਹੁਤ ਮਨ ਨੂੰ ਜਿਹੜਾ ਹੈ ਉਹ ਸਕੂਨ ਮਿਲਦਾ ਹੈ। ਬਾਬਾ ਕੁਲਵੰਤ ਸਿੰਘ ਜੀ ਨੇ ਹਮੇਸ਼ਾ ਸਟੇਜ ਤੋਂ ਜਦੋਂ ਵੀ ਉਹਨਾਂ ਨੇ ਸਪੀਚ ਦਿੱਤੀ ਹੈ, ਸੰਗਤ ਦੇ ਨਾਲ ਉਹਨਾਂ ਨੇ ਬਚਨ ਸਾਂਝੇ ਕੀਤੇ ਨੇ, ਉਹਨਾਂ ਨੇ ਇੱਕ ਗੱਲ ਜ਼ਰੂਰ ਕਹੀ ਹੈ ਕਿ ਚਾਹੇ ਹਜ਼ੂਰ ਸਾਹਿਬ ਹੋਵੇ, ਚਾਹੇ ਤੁਸੀਂ ਆਪਣੇ ਪਿੰਡ ਦੇ ਗੁਰੂ ਘਰ ਹੋਵੋ, ਸਭ ਤੋਂ ਵੱਡੀ ਗੱਲ ਹੈ ਸਮਝਦਾਰੀ, ਗੁਰੂ ਤੇ ਭਰੋਸਾ। ਖਾਲਸਾ ਜੀਓ, ਗੁਰੂ ਤੇ ਜਿਹੜਾ ਭਰੋਸਾ ਹੈ ਨਾ, ਉਹ ਜ਼ਰੂਰ ਹੋਵੇ। ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਨ, ਆਪਾਂ ਅਰਦਾਸ ਦੇ ਵਿੱਚ ਰੋਜ਼ ਕਹਿੰਦੇ ਆ, ਸਿੱਖੀ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਸਭ ਤੋਂ ਵੱਡੀ ਗੱਲ ਵੀ ਨਾਮ ਦਾਨ, ਭਰੋਸਾ, ਸਿਦਕ ਜਿਹੜਾ ਹੈ ਉਹ ਜ਼ਰੂਰ ਬਣਾਈਏ ਗੁਰੂ ਤੇ, ਤੇ ਮੰਗੀਏ ਗੁਰੂ ਤੋਂ ਕਿ ਸਤਿਗੁਰੂ ਜੀ ਭਰੋਸਾ ਦਾਨ, ਸਿੱਖੀ ਦਾਨ ਮੈਨੂੰ ਜ਼ਰੂਰ ਦਿਓ ਤੇ ਨਾਮ ਦਾਨ ਜਿਹੜਾ ਹੈ ਉਹ ਮੈਨੂੰ ਜ਼ਰੂਰ ਦਿਓ ਸਤਿਗੁਰੂ ਜੀ, ਤਾਂ ਮੈਂ ਤੁਹਾਡਾ ਜਿਹੜਾ ਭਰੋਸਾ ਹੈ ਨਾ ਉਹਨੂੰ ਦੁੱਗਣਾ ਕਰ ਸਕਾਂ। ਇਹ ਚੀਜ਼ ਜ਼ਰੂਰ ਸਾਧ ਸੰਗਤ ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਆਪਾਂ ਅਰਦਾਸ ਦੇ ਵਿੱਚ ਰੋਜ਼ ਇਹ ਗੱਲਾਂ ਕਹਿੰਦੇ ਆ। ਤੇ ਸਤਿਗੁਰੂ ਜੀ ਤੋਂ ਇਹ ਚੀਜ਼ ਮੰਗੀਏ ਕਿ ਸਤਿਗੁਰੂ ਇੰਨਾ ਕੁ ਭਰੋਸਾ ਦੇਵੀਂ ਕਿ ਤਾਂ ਮੈਂ ਦੂਜਿਆਂ ਨੂੰ ਵੀ ਭਰੋਸਾ ਦਵਾ ਸਕਾਂ ਕਿ ਮੈਂ ਗੁਰੂ ਵਾਲਾ ਹਾਂ, ਤੇ ਦੂਜਿਆਂ ਨੂੰ ਵੀ ਜੋੜ ਸਕਾਂ ਤੁਹਾਡੇ ਨਾਮ ਦਾ ਆਸਰਾ ਦੇ ਕੇ, ਭਰੋਸਾ ਦੇ ਕੇ ਵੀ ਭਾਈ ਗੁਰੂ ਨਾਲ ਜੁੜੋ, ਸਤਿਗੁਰੂ ਨਾਲ ਜੁੜੋ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜੋ। ਸਤਿਗੁਰੂ ਮੈਨੂੰ ਇਹੋ ਜਿਹਾ ਬਣਾ ਦਿਓ। ਗੁਰੂ ਤੋਂ ਮੰਗੀਏ ਇੱਕ ਚੀਜ਼ ਕਿ ਸਤਿਗੁਰੂ ਮੈਨੂੰ ਇਹੋ ਜਿਹਾ ਬਣਾ ਦਿਓ, ਮੇਰਾ ਸੁਭਾਅ ਨਾ ਜਿਹੜਾ ਉਹ ਫੁੱਲਾਂ ਵਰਗਾ ਹੋ ਜਾਏ। ਫੁੱਲ ਨੂੰ ਕੋਈ ਤੋੜੀ ਜਾਵੇ, ਫੁੱਲ ਨੂੰ ਕੋਈ ਮਰੋੜੀ ਜਾਵੇ, ਫੁੱਲ ਦੇ ਉੱਤੇ ਕੋਈ ਵੀ ਜਿਹੜਾ ਹੈ ਗੱਲਬਾਤ ਕਰੇ, ਔਰ ਇਹ ਫੁੱਲ ਦਾ ਸੁਭਾਅ ਹੈ ਕਿ ਉਹ ਖੁਸ਼ਬੂ ਦੇਣੀ ਨਹੀਂ ਛੱਡਦਾ। ਕੋਈ ਮਰਜ਼ੀ ਆ ਜਾਏ, ਉਹ ਫੁੱਲ ਹਮੇਸ਼ਾ ਹਰੇਕ ਨੂੰ ਖੁਸ਼ਬੂ ਦਿੰਦਾ ਹੈ। ਸਿੱਖ ਦਾ ਜਿਹੜਾ ਜੀਵਨ ਹੈ ਉਹ ਇਹੋ ਜਿਹਾ ਜੀਵਨ ਹੋਵੇ ਕਿ ਚਾਹੇ ਕੋਈ ਕੁਝ ਮਰਜ਼ੀ ਕਹੀ ਜਾਵੇ, ਉਹ ਅੱਗੇ ਵਧੇ, ਗੁਰੂ ਦੀ ਸਿੱਖਿਆ ਤੋਂ ਕਦੇ ਪਲਟੇ ਨਾ, ਗੁਰੂ ਦੀ ਸਿੱਖਿਆ ਤੇ ਹਮੇਸ਼ਾ ਰਵੇ। ਸਾਧ ਸੰਗਤ, ਗੁਰੂ ਤੋਂ ਮੰਗੀਏ ਕਿ ਸਤਿਗੁਰੂ ਮੈਨੂੰ ਇਹੋ ਜਿਹਾ ਬਣਾ ਦੇ ਇੱਕ ਦਰਖਤ ਦੀ ਤਰ੍ਹਾਂ ਕਿ ਮੈਂ ਛਾਂ ਦਿੰਦਾ ਰਵਾਂ, ਫੁੱਲ ਦੀ ਤਰ੍ਹਾਂ ਮੈਂ ਆਪਣੀ ਖੁਸ਼ਬੂ ਵੰਡਦਾ ਰਵਾਂ। ਸਤਿਗੁਰੂ ਜੀ ਮੈਨੂੰ ਇਹੋ ਜਿਹਾ ਬਣਾਇਓ, ਮੈਂ ਤੇਰੇ ਨਾਮ ਦਾ ਪ੍ਰਚਾਰ ਕਰਦਾ ਰਹਾਂ, ਤੇਰੇ ਤੋਂ ਮੇਰਾ ਭਰੋਸਾ ਨਾ ਉੱਠੇ। ਭਰੋਸਾ ਦਾਨ ਜ਼ਰੂਰ ਮੰਗਿਓ ਸਤਿਗੁਰ ਤੋਂ ਕਿ ਸਤਿਗੁਰੂ ਜੀ ਮੈਨੂੰ ਭਰੋਸਾ ਦਾਨ ਦਿਓ ਜੀ, ਭਰੋਸਾ ਦਾਨ। ਸਾਧ ਸੰਗਤ, ਇਹ ਚੀਜ਼ ਅੱਗੇ ਵੀ ਅਸੀਂ ਛੱਡਣੀ ਆ, ਅੱਗੇ ਵੀ ਇਹ ਚੀਜ਼ ਦੇਣੀ ਆ। ਤੇ ਗੁਰਮੁਖ ਪਿਆਰਿਓ, ਇਹ ਚੀਜ਼ ਦਾਨ ਕਰੀਏ, ਆਪਣੀ ਅਕਲ ਦਾ ਦਾਨ ਆਪਾਂ ਕਰਦੇ ਆ ਨਾ, ਮਤਦਾਨ ਜਿਹਨੂੰ ਆਪਾਂ ਕਹਿੰਦੇ ਆ, ਵੋਟ ਪਾਉਂਦੇ ਆ, ਉਹ ਆਪਾਂ ਆਪਣੀ ਅਕਲ ਦਾ ਦਾਨ ਕਰਦੇ ਆ। ਸੋ ਸਾਧ ਸੰਗਤ, ਜਦੋਂ ਚੰਗੀ ਮੱਤ ਗੁਰੂ ਤੋਂ ਲੈ ਕੇ ਅਸੀਂ ਉਹ ਦਾਨ ਕਰਾਂਗੇ ਅੱਗੇ, ਤੇ ਕਿੱਡਾ ਵੱਡਾ ਪਸਾਰਾ ਹੋਏਗਾ ਤੁਸੀਂ ਸੋਚ ਸਕਦੇ ਹੋ, ਇਸ ਦਾ ਹਿਸਾਬ ਲਾ ਸਕਦੇ ਹੋ। ਇਹੋ ਜਿਹਾ ਪ੍ਰਚਾਰ ਆਪਾਂ ਸ਼ੁਰੂ ਕਰੀਏ। ਇਹੋ ਹੀ ਤੇ ਸਤਿਗੁਰ ਮਹਾਰਾਜ ਨੇ ਸਾਡੀ ਡਿਊਟੀ ਲਾਈ ਹੋਈ ਆ ਸਿੱਖੀ ਦੀ ਪ੍ਰਚਾਰ ਕਰਨ ਦੀ। ਅੱਜ ਘਾਟ ਕੀ ਹੈ, ਇੱਥੋਂ ਹੀ ਅਸੀਂ ਮਾਰ ਖਾ ਜਾਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।